ਆ ਨਾ ਨਿੱਕਾ ਜਿਹਾ ਵੀਡੀਓ ਕਲਿੱਪ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਵੇਗੀ, ਸੋ ਵੀਡੀਓ ਐਂਡ ਤੱਕ ਜਰੂਰ ਦੇਖਿਓ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਮਾਂ ਨੇ 6 ਬੱਚਿਆਂ ਨੂੰ ਜਨਮ ਦਿੱਤਾ ਹੈ। ਜੀ ਹਾਂ, ਸੋਸ਼ਲ ਮੀਡੀਆ ਤੇ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਵੀ ਇੱਕ ਇੱਕ ਕਰਕੇ ਸਾਰੇ ਬੱਚਿਆਂ ਨੂੰ ਬਾਹਰ ਚੱਕ ਕੇ ਲਿਆਂਦਾ ਜਾ ਰਿਹਾ ਹੈ। ਇਹਨਾਂ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋ ਧੀਆਂ ਤੇ ਚਾਰ ਪੁੱਤ ਆ। ਸੋ ਦੇਖ ਲਓ ਵੀ ਰੱਬ ਨੇ ਇੱਕੋ ਵਾਰੀ ਮਾਪਿਆਂ ਨੂੰ ਐਡਾ ਵੱਡਾ ਪਰਿਵਾਰ ਦੇ ਦਿੱਤਾ ਕਿ ਉਹਨਾਂ ਦੇ ਘਰ ਹੁਣ ਰੌਣਕ ਹੀ ਲੱਗ ਗਈ ਛੇ ਬੱਚਿਆਂ ਦੇ ਨਾਲ। ਬੱਚਿਆਂ ਨੂੰ ਸਾਂਭਣਾ ਤਾਂ ਹੁਣ ਔਖਾ ਹੋਵੇਗਾ, ਪਰ ਚਲੋ ਰਲ ਮਿਲ ਕੇ ਨਾਲ ਰਿਸ਼ਤੇਦਾਰ ਸਾਂਭ ਲੈਣਗੇ। ਬਾਕੀ ਯਾਰੋ, ਰੱਬ ਦੇ ਰੰਗਾਂ ਦਾ ਕੁਝ ਪਤਾ ਨਹੀਂ ਲੱਗਦਾ। ਕਈ ਬੱਚਿਆਂ ਲਈ ਤਰਸਦੇ ਆ, ਕਈਆਂ ਨੂੰ ਬੱਚੇ ਨਹੀਂ ਮਿਲਦੇ ਤੇ ਕਈਆਂ ਨੂੰ ਤੁਸੀਂ ਦੇਖ ਹੀ ਲਿਆ ਵੀਡੀਓ 'ਚ ਵੀ ਛੇ ਬੱਚਿਆਂ ਦਾ ਜਨਮ ਇੱਕ ਮਾਂ ਦੀ ਕੁੱਖੋਂ ਹੀ ਹੋਇਆ ਹੈ। ਸੋ ਤੁਸੀਂ ਸਾਰੇ ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖੋ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰੋ, ਤਾਂ ਜੋ ਰੱਬ ਤੁਹਾਡੇ ਘਰ ਵੀ ਔਲਾਦ ਦਵੇ, ਤੁਹਾਡੇ ਘਰ ਵੀ ਰੌਣਕ ਲੱਗੇ। ਸੋ ਵੀਡੀਓ ਇੱਥੇ ਖਤਮ ਕਰਦੇ ਹਾਂ। ਰੱਬ ਰਾਖਾ।